ਓਏ ਆਹ ਕਿੱਧਰ ਨਾਕਾ ਜਿਹਾ ਲਾਈ ਖੜਾ ਵਾ ਇਹ? ਹਾਂ ਓਏ, ਕਿੱਧਰ ਨੂੰ ਮੂੰਹ ਚੱਕਿਆ? ਚਾਬੀ ਕੱਢਾਂ ਪਹਿਲਾਂ ਤਾਂ ਤੇਰੀ। ਸਤਿ ਸ਼੍ਰੀ ਅਕਾਲ ਸਾਹਿਬ। ਤੁਸੀਂ ਚਾਬੀ ਨਹੀਂ ਕੱਢ ਸਕਦੇ, ਚਾਬੀ ਨਾ ਕੱਢੋ ਜੀ, ਮੈਂ ਕੱਲ੍ਹ ਹੀ ਵੀਡੀਓ ਦੇਖੀ ਆ, ਤੁਹਾਨੂੰ ਅਧਿਕਾਰ ਨਹੀਂ ਚਾਬੀ ਕੱਢਣ ਦਾ। ਲੈ ਕਾਕਾ, ਅਸੀਂ ਬੰਦੇ ਦੇ ਪ੍ਰਾਣ ਕੱਢ ਲੈਨੇ ਆ, ਉਹ ਵੀ ਬਿਨਾਂ ਕਸੂਰ ਤੋਂ, ਤੂੰ ਚਾਬੀ ਨੂੰ ਰੋਈ ਜਾਂਦਾ ਆ। ਕਾਕਾ, ਪਾ ਤੇ ਪਰਚਾ ਚੋਰੀ ਦਾ ਵੀ ਮੋਟਰਸਾਈਕਲ ਚੋਰੀ ਦਾ ਫੜਿਆ ਵਾ, ਨਾਕੇ ਤੇ ਸਾਹਿਬ ਮੌਕੇ ਤੇ ਬਰਾਮਦ ਕੀਤਾ ਇਹਨੂੰ। ਸਾਹਿਬ, ਚੋਰੀ ਦਾ? ਮੈਂ ਤਾਂ ਮਸਾਂ 3 ਸਾਲ ਚ ਕਿਸ਼ਤਾਂ ਪੂਰੀਆਂ ਕਰੀਆਂ ਨੇ। 420 ਦਾ ਵੀ ਪਾ। ਕਿਸ਼ਤਾਂ ਲੈਣ ਆਇਆ ਮੁੰਡਾ, ਇਹਨੇ ਗਾਲਾਂ ਕੱਢੀਆਂ ਘਰੇ ਉਹਨੂੰ, ਮੋਟਰਸਾਈਕਲ ਦੀ ਇੱਕ ਕਿਸ਼ਤ ਨਹੀਂ ਭਰੀ ਇਹਨੇ। ਇੱਕ ਕਿਸ਼ਤ ਨਹੀਂ ਬਾਕੀ ਹੈਗੀ। ਇੱਕ ਰਹਿੰਦੀ ਨਹੀਂ, ਤੂੰ ਇੱਕ ਭਰੀ ਨਹੀਂ। ਸਾਹਿਬ, ਮੁੜ ਕੇ ਬਹਿਸ ਨਹੀਂ ਕਰਦਾ, ਮੈਂ ਪੈਰੀਂ ਹੱਥ ਲਾ ਦੇਣਾ, ਗਰੀਬ ਬੰਦਾ ਹੈ, ਕੀ ਕਰਦੇ ਹੋ ਸਾਹਿਬ? ਤੈਨੂੰ ਲੱਗਦਾ ਵੀ ਮੈਂ ਤੈਨੂੰ ਬਹਿਸ ਕਰਨ ਜੋਗਾ ਛੱਡ ਦੂੰ? ਹੁਣ ਤੂੰ ਧੱਕੇ ਕਿਹਦੇ ਚੜ੍ਹਿਆ, ਤੈਨੂੰ ਪਤਾ? ਇਹਨੇ ਬੂਝੜ ਜਿਹੜੇ ਮੰਨਣਾ ਨਹੀਂ, ਭੱਜਣ 'ਚ ਫਾਇਦਾ ਹੀ ਆ, ਇੱਥੇ ਛੱਡ ਕੇ ਸਾਰਾ ਕੁਝ ਭੱਜ ਲਾ।
ਉਹ ਮੁੰਡੇ ਭੱਜ ਕੇ ਫੜੋ, ਫੜੋ, ਪਰ ਭੱਜ।
ਫੜਨਾ ਨਹੀਂ, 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 ਫੜਨਾ ਨਹੀਂ, ਫੜਨਾ ਨਹੀਂ, ਪਰਚਾ ਦਰਜ ਕਰੋ। ਸਾਹਿਬ ਮੌਕੇ ਤੇ ਨਾਕਾ ਲਾ ਕੇ ਆਪ ਚੈਕਿੰਗ ਕਰਦੇ ਸੀ ਤੇ ਬੰਦੇ ਕੋਲੋਂ ਨਸ਼ੀਲੀਆਂ ਪਦਾਰਥ ਪ੍ਰਾਪਤ ਹੋਏ ਤੇ ਉਹ ਜਾਂਦਾ ਭੱਜਿਆ। ਇਹਦੀ ਅਖਬਾਰ ਤੇ ਪਿੱਠ ਦੀ ਫੋਟੋ ਲਾਉਣੀ ਆ ਕੱਲ੍ਹ ਨੂੰ। ਇਹ ਵੀ ਕੀ ਜਾਣੂ ਵੀ ਕਿਹਦੇ ਨਾਲ ਪੰਗਾ ਲਿਆ ਸੀ।